ਮਾਤਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਪਿਛਲੇ ਸਾਲ ਵੀ ਆਉਂਦੇ ਰਹੇ ਹਾਂ, ਐਤਕੀ ਫਿਰ ਹੁਣ ਗਰਮੀ 'ਚ ਸ਼ੁਰੂ ਕੀਤਾ। ਸੱਚੇ ਪਾਤਸ਼ਾਹ ਬਾਬਾ ਜੀ ਚੜ੍ਹਦੀਆਂ ਕਲਾਂ ਰੱਖੇ, ਇਸੇ ਤਰ੍ਹਾਂ ਸਭਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ।
ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ 'ਚ ਹਾਜ਼ਰੀ ਲਵਾਉਂਦੇ ਹੋ, ਕਿਹੋ ਜਿਹਾ ਲੱਗਦਾ ਹੈ ਸੰਗਤਾਂ ਨਾਲ ਵਿਚਰਦੇ ਹੋ ਜਦੋਂ?
ਸਾਨੂੰ ਕੋਈ ਮਹਿਸੂਸ ਪਿਛਲਾ ਕੋਈ ਯਾਦ ਨਹੀਂ ਰਹਿੰਦਾ, ਸਾਨੂੰ ਬਾਬੇ ਦਾ ਸਰੂਪ ਔਰ ਉਹਨਾਂ ਦੀ ਬਾਣੀ ਉਹੀ ਯਾਦ ਰਹਿੰਦੀ ਹੈ 24 ਘੰਟੇ।
ਕਹਿੰਦੇ ਬਾਬਾ ਦੀਪ ਸਿੰਘ ਜੀ ਇੰਨੇ ਦਿਆਲੂ ਨੇ ਨਾ ਵੀ ਇਹਨਾਂ ਦਾ ਕੁਝ ਵੀ ਆ ਕੇ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਇਹ ਹੁੰਦਾ, ਇਹ ਸਭ ਕੁਝ ਹੁੰਦਾ, ਜੋ ਵੀ ਦਾਤਾਂ ਆਪਾਂ ਮੰਗਾਂਗੇ ਸਭ ਪੂਰੀਆਂ ਹੋਣਗੀਆਂ।
ਤੁਸੀਂ ਕੁਝ ਮੰਗਿਆ ਹੋਵੇ?
ਅਸੀਂ ਤਾਂ ਨਾਮ ਦੀ ਦਾਤ ਮੰਗੀ ਆ ਜੀ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ, ਜੋ ਸਾਡੇ ਅੱਗੇਲੇ ਕਰਮ ਸਿੱਧੇ ਹੋਣ। ਪਹਿਲੇ ਕਰਮ ਅਸੀਂ ਭੁਗਤ ਰਹੇ ਹਾਂ ਹੁਣ ਵਾਲੇ, ਤੇ ਹੁਣ ਦੇ ਜਿਹੜੇ ਅਸੀਂ ਕਰਮ ਨੇ ਆਪਣੇ ਹੱਥਾਂ ਨਾਲ ਬੀਜ ਬੀਜਣਾ, ਇਹ ਅਸੀਂ ਗਾਹਾਂ ਨੂੰ ਬੀਜ ਬੀਜਾਂਗੇ।
ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਜੀਵਨ ਦੇ ਵਿੱਚ ਕਿ ਜਿਹੜੀ ਸਾਰੀ ਸੰਗਤ ਹੈ ਉਹ ਜਿਹੜੀਆਂ ਸੰਸਾਰੀ ਚੀਜ਼ਾਂ ਨੇ ਉਹਨਾਂ ਦੇ ਮਗਰ ਭੱਜਦੀ ਹੈ, ਪੈਸਾ ਹੋ ਗਿਆ, ਦੌਲਤ ਹੋ ਗਈ, ਪਰ ਜੇ ਆਪਾਂ ਅਸਲੀ ਗੱਲ ਕਰੀਏ ਤਾਂ ਸਿਰਫ ਵਾਹਿਗੁਰੂ ਦਾ ਨਾਮ ਹੀ ਜਿਹੜਾ ਨਾਲ ਜਾਣਾ।
ਇਹ ਨਾਲ ਹੀ ਜਾਣਾ, ਵਾਹਿਗੁਰੂ ਦਾ ਨਾਮ ਜਾਣਾ, ਹੋਰ ਕੁਝ ਨਹੀਂ ਹੈਗਾ ਇੱਥੇ। ਦੁਨੀਆ ਬਹੁਤ ਭਟਕ ਰਹੀ ਆ, ਪਰ ਉਸ ਦੇ ਨਾਲ ਇਹ ਹੈ ਵੀ ਜਿੰਨਾ ਵੀ ਆਪਾਂ ਨਾਮ ਜਪਾਂਗੇ ਓਨੇ ਹੀ ਅਸੀਂ।